ਕਿ S G P C press conference ਕਰਦਾ ਬਕਾਇਦਾ, ਨਾਲ ਦੋ ਬੀਬੀਆਂ ਨੂੰ ਕਹੀ ਹੈ ਗੱਲ। ਇੱਕ ਤਾਂ kangana ranaut ਨੂੰ ਕਿ ਉਸ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਹੇਟ ਸਪੀਚ ਤਾਂ ਉਹ ਇੰਨੀ ਦਿੰਦੀ ਹੈ ਸਿੱਖਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਕਿ ਛੱਡੋ, ਨਾਮ ਹੀ ਨਹੀਂ ਲੈਣਾ ਚਾਹੀਦਾ ਉਹਦਾ। ਉਹ ਇੱਕ ਤਾਂ ਵੀ ਉਹਦੇ ਖਿਲਾਫ ਕਾਰਵਾਈ। ਇੱਕ ਅਰਚਨਾ ਮਕਵਾਨਾ ਨੂੰ ਕਿਹਾ ਗਿਆ, ਕਿਉਂਕਿ ਅਰਚਨਾ ਮਕਵਾਨਾ ਨੇ SGPC ਨੇ ਜੋ ਸ਼ਿਕਾਇਤ ਦਿੱਤੀ, ਪਰਚਾ ਕਰਾਉਣ ਦੀ ਗੱਲ ਕਹੀ, ਉਹ ਕਹਿੰਦੇ ਕਿ ਮੈਂ ਕਾਨੂੰਨੀ ਲੜਾਈ ਲੜੂੰਗੀ, SGPC ਨੂੰ ਇਹ ਕੇਸ ਵਾਪਸ ਲੈਣਾ ਚਾਹੀਦਾ। ਮਕਵਾਨਾ ਨੇ ਬੋਲਤਾ। ਕੁਝ ਦਿਨਾਂ ਬਾਅਦ ਸਟੇਟਮੈਂਟ ਹੁਣ SGPC ਦੀ ਆਈ, ਕਹਿੰਦੇ ਕਿ ਅਸੀਂ ਨਹੀਂ ਪਿੱਛੇ ਹਟਣ ਵਾਲੇ, ਅਸੀਂ ਤੇ ਕਾਨੂੰਨੀ ਕਾਰਵਾਈ ਕਰਾ ਕੇ ਹਟਾਂਗੇ, ਇਹ ਜਿਹੜੀ ਗਲਤੀ ਉਸਨੇ ਕੀਤੀ ਹੈ ਮਾਫੀ ਯੋਗ ਨਹੀਂ ਹੈ।
ਸੰਦੀਪ, ਸਭ ਤੋਂ ਵੱਡੀ ਗੱਲ ਜਿਹੜੀ ਅਰਚਨਾ ਮਕਵਾਨਾ ਨਾ, ਉਹਦੇ ਪਿੱਛੇ ਗੁਜਰਾਤ ਬੋਲਦਾ, ਉਹਦੇ ਪਿੱਛੇ ਬੀਜੇਪੀ ਬੋਲਦੀ ਹੈ। ਇਸੇ ਕਰਕੇ ਨਾਲੇ ਚੋਰ ਤੇ ਨਾਲੇ ਚਤਰਾਈਆਂ। ਔਰ ਉਸ ਬੀਬੀ ਵੀ ਸਿਰਫਿਰੀ ਆ, ਦਿਮਾਗ ਖਰਾਬ ਆ। ਔਰ ਉਹ ਉਹਦੀਆਂ ਜਿਹੜੀਆਂ ਫੋਟੋਆਂ ਬਾਅਦ ਚ kangana ranaut ਦੇ ਨਾਲ ਰਿਲੇਟ ਹੋਈਆਂ ਜਾਂ ਬੀਜੇਪੀ ਦੀਆਂ ਹੋਰ ਜਿਹੜੀਆਂ ਮਹਿਲਾ ਲੀਡਰ ਉਹਨਾਂ ਦੇ ਨਾਲ ਵਾਇਰਲ ਹੋਈਆਂ ਨੇ। ਉਸ ਬੀਬੀ ਨੇ ਬਹੁਤ ਵੱਡਾ ਗੁਨਾਹ ਕੀਤਾ ਹੈਗਾ, ਉਹਦੀ ਸਜ਼ਾ ਤੇ ਉਹਨੂੰ ਕਾਨੂੰਨੀ ਤੌਰ ਤੇ ਮਿਲਣੀ ਚਾਹੀਦੀ ਹੈਗੀ ਆ, ਜੋ ਅਦਾਲਤ ਫਿਕਸ ਤੈਅ ਕਰਦੀ ਹੈਗੀ ਆ। ਲੇਕਿਨ ਨਾਲੇ ਤੁਸੀਂ ਆਕੜਦੇ ਵੀ ਹੋ ਕਿ ਮੈਂ ਨਹੀਂ ਕੇਸ ਮਾਫੀ ਮੰਗਦੀ, ਮੈਂ ਕੇਸ ਲੜਾਂਗੀ, ਉਹ ਕੇਸ ਵਾਪਸ ਕਿਵੇਂ ਲੈ ਲੇ ਜੀ? ਪਹਿਲੀ ਗੱਲ ਕਿ ਬੀਬੀ ਨੂੰ ਅਕਲ ਨਹੀਂ ਸੀ, ਬੀਬੀ ਦਾ ਦਿਮਾਗ ਖਰਾਬ ਸੀ। ਇਹਦੇ 'ਚ ਅਕਲ ਦਿਮਾਗ ਮੈਨੂੰ ਲੱਗਦਾ ਇਹ ਪਿਓਰਲੀ ਇਹਦੇ ਪਿੱਛੇ ਇੱਕ ਸਾਜ਼ਿਸ਼ ਸੀ ਕਿ ਜਾਣਬੁੱਝ ਕੇ ਉਹ ਦਿਨ ਚੁਣਿਆ ਗਿਆ, ਜਾਣਬੁੱਝ ਕੇ ਉਹਨੇ ਆ ਕੇ ਯੋਗਾ ਕੀਤਾ, ਵੀਡੀਓ ਹੁਣ ਜਾਣਬੁੱਝ ਕੇ ਰਿਲੀਜ਼ ਕਰੀ ਕਿ ਮੈਂ ਸੇਵਾ ਕਰਦੀ, ਤੂੰ ਤਾਂ ਮੱਥਾ ਟੇਕਿਆ ਨਹੀਂ ਹੈਗਾ। ਕਿਉਂਕਿ ਜਦੋਂ ਤੁਸੀਂ ਪ੍ਰੀ ਪਲਾਨ ਕਰਦੇ ਹੋ ਨਾ, ਤਿਆਰੀ ਕਰਕੇ ਆਈ ਹੈ ਬੀਬੀ, ਪੂਰੀ ਤਿਆਰੀ ਕਰਕੇ ਆਈ ਆ, ਦੇਗ ਵੀ ਚੜਾਉਂਦੀ ਆ, ਸੋ ਸੇਵਾ ਵੀ ਕਰਦੀ ਆ, ਲੇਕਿਨ ਮੱਥਾ ਨਹੀਂ ਟੇਕਦੀ ਹੈਗੀ।
ਔਰ ਇੱਕ ਦੋ ਵਾਰੀ ਜਿਹੜੀ ਮਾਫੀ ਵੀ ਮੰਗੀ ਗਈ ਉਹ ਵੀ ਉੱਤੋਂ ਉੱਤੋਂ ਹੀ ਹੈ, ਕਿਉਂਕਿ ਜਿਹੜਾ ਹੁਣ ਆਕੜ ਦਿਖਾ ਰਹੀ ਹੈ ਉੱਥੋਂ ਇਹ ਲੱਗਦਾ ਕਿ ਮਾਫੀ ਤਾਂ ਫਾਰਮੈਲਿਟੀ ਸੀ।
ਔਰ ਨਹੀਂ, ਆਕੜ ਇਹੋ ਜਿਹਿਆਂ ਦੀ ਭੰਨੀ ਵੀ ਜਾਂਦੀ ਹੈਗੀ ਨਾ, ਆਕੜ ਭੰਨੀਆਂ ਗਈਆਂ ਪਹਿਲਾਂ ਵੀ ਲੋਕਾਂ ਨੇ, ਕਾਨੂੰਨ ਆਕੜ ਭੰਨ ਦਿੰਦਾ ਹੈਗਾ। ਜਦੋਂ ਚਾਰ ਤਰੀਕਾਂ ਪਈਆਂ ਨਾ, ਜਦੋਂ ਗੁਜਰਾਤ ਤੋਂ ਜਹਾਜ਼ ਤੇ ਚੜ੍ਹ ਕੇ ਆਈ, ਉਦੋਂ ਆਕੜ ਭੰਨੀ ਜਾਊਗੀ। ਹੁਣ ਸਵਾਲ ਹੈ ਕਿ ਇਹ ਜਿਹੇ ਜਿਹੇ ਲੋਕ ਜਿਹੜੇ ਸਾਜ਼ਿਸ਼ ਹਨ, ਜਿਹੜੀਆਂ ਭਾਈਚਾਰਕ ਸਾਂਝ ਨੂੰ ਤੋੜਨ ਦਾ ਯਤਨ ਕਰਦੇ, ਇਹਨਾਂ ਦੇ ਖਿਲਾਫ ਦੋ ਸੌ ਪਚਾਨਵੇਂ ਹੀ ਲੱਗਣੀ ਚਾਹੀਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਘੱਟੋ ਘੱਟ ਦਸ ਬਾਰਾਂ ਸਾਲ, ਜੋ ਵੀ ਕਾਨੂੰਨ ਕਹਿੰਦਾ ਹੈਗਾ। ਇੱਦਾਂ ਤੇ ਜਾਣਾ ਖੜਾ। ਪਹਿਲੀ ਗੱਲ ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਸ਼੍ਰੀ ਦਰਬਾਰ ਸਾਹਿਬ, ਹਰਮੰਦਰ ਸਾਹਿਬ ਨਾ, ਇਹ ਤੀਰਥ ਸਥਾਨ ਆ, ਕੋਈ ਪਿਕਨਿਕ ਸਪੌਟ ਨਹੀਂ ਆ। ਇਹ ਪਿਕਨਿਕ ਸਪੌਟ ਕਰਨ ਆਈ ਆ ਬੀਬੀ ਨਾ ਜੀ, ਤੇ ਇਸ ਕਰਕੇ ਇਹਦੇ ਤੇ ਜੋ ਮਰਜ਼ੀ ਕਰ ਲਏ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਖਣਾ ਕਿ ਉਹ ਆਪਣਾ ਇਸ ਤੇ ਕਾਨੂੰਨੀ ਕਾਰਵਾਈ ਕਿੰਨੀ ਕਰਦੇ। ਉਹਨਾਂ ਨੂੰ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਦਬਾਅ ਪਾਉਣਾ ਚਾਹੀਦਾ ਕਿ ਹਲੇ ਤਾਂ ਉਹਨੂੰ ਦੁਬਾਰਾ ਨੋਟਿਸ ਕੱਢਣਾ ਚਾਹੀਦਾ, ਕਿਉਂਕਿ ਉਹ ਹੁਣ ਤੱਕ ਕਿਉਂ ਨਹੀਂ ਬੀਬੀ ਪਹੁੰਚੀ। ਅਗਰ ਹੋਰ ਕੋਈ ਹੁੰਦਾ ਇਹਨਾਂ ਫੜ ਕੇ ਲਿਆਉਣਾ ਸੀ। ਹੁਣ ਤੁਸੀਂ ਦੇਖੋ ਕਿ ਸਟੇਟ ਸਟੇਟ ਦਾ ਫਰਕ ਨਾ, ਜਦੋਂ ਰੋਪੜ ਪੁਲਿਸ ਨੇ ਸਰਕਾਰ ਦੇ ਦਬਾਅ ਹੇਠ ਕੁਮਾਰ ਵਿਸ਼ਵਾਸ, ਅਲਕਾ ਲਾਂਬਾ, ਤਜਿੰਦਰਪਾਲ ਬੱਗੇ ਦੇ ਖਿਲਾਫ ਦਰਜ ਕਰਤਾ ਸੀ ਤੇ ਰੋਪੜ ਪੁਲਿਸ ਤਜਿੰਦਰਪਾਲ ਬੱਗੇ ਨੂੰ ਫੜਨ ਚਲ ਗਈ। ਉਹਨਾਂ ਕੀ ਬੋਲਿਆ? ਇਹ ਕੇਜਰੀਵਾਲ ਦੇ ਖਿਲਾਫ ਹੀ ਬੋਲੇ ਸੀ ਨਾ, ਤੇ bhagwant mann ਸਾਹਿਬ ਨੇ ਪੁਲਿਸ ਭੇਜ ਦਿੱਤੀ ਸੀ। ਹੁਣ ਆ ਜਿਹੜਾ ਐਡਾ ਵੱਡਾ ਮਸਲਾ ਕਿ ਉਹ ਸਥਾਨ ਜਿਸ ਦਾ ਰੂਹਾਨੀਅਤ ਦੇ ਤੌਰ ਤੇ, ਸ਼ਾਂਤੀ ਤੌਰ ਤੇ ਐਡਾ ਸਥਾਨ ਹੈ, ਜਿਹੜੇ ਹਰ ਧਰਮ ਦੇ ਲੋਕ, ਹਰ ਫਿਰਕੇ ਦੇ ਲੋਕ, ਹਰ ਭਾਈਚਾਰੇ ਦੇ ਲੋਕ, ਹਰ ਬਰਾਦਰੀ ਲੋਕ ਆ ਕੇ ਬਿਨਾਂ ਡਰ, ਬਿਨਾਂ ਖੌਫ, ਬਿਨਾਂ ਝਿਜਕ ਆ ਕੇ ਮੱਥਾ ਟੇਕ ਸਕਦੇ, ਸੇਵਾ ਕਰ ਸਕਦੇ ਨੇ। ਤੁਸੀਂ ਉਹਨੂੰ ਪਿਕਨਿਕ ਸਪੌਟ ਬਣਾ ਰਹੇ ਹੋ ਤੇ ਪੰਜਾਬ ਪੁਲਿਸ ਹੁਣ ਤੱਕ ਕਿਉਂ ਨਹੀਂ ਗੁਜਰਾਤ ਪਹੁੰਚੀ? ਉਹਨੂੰ ਫੜ ਕੇ ਲੈ ਕੇ ਆਉਣਾ ਚਾਹੀਦਾ, ਚਾਹੇ ਉੱਥੋਂ ਦੀ ਗੁਜਰਾਤ ਬੀਜੇਪੀ ਪੁਲਿਸ ਨੂੰ ਸਿਕਿਉਰਿਟੀ ਦੇ ਦਿੱਤੀ ਹੈਗੀ ਆ। ਇਹ ਸ਼੍ਰੋਮਣੀ ਕਮੇਟੀ ਨੂੰ ਤਗੜੇ ਹੋ ਕੇ ਲੜਨੀ ਚਾਹੀਦੀ ਹੈ, ਪਰ ਸ਼੍ਰੋਮਣੀ ਕਮੇਟੀ ਦੇ ਵੀ ਸਿਆਸਤ ਉਨੀ ਕੁ ਕਰਦੇ ਜਿੰਨੀ ਕਿ ਉਹਨਾਂ ਨੂੰ ਹੁਕਮ ਹੁੰਦਾ। ਦੂਜੀ ਗੱਲ, ਬੀਬੀ ਮੰਡੀ ਵਾਲੀ ਮੰਡੀ ਵਾਲੀ ਬੀਬੀ ਦੀ ਜ਼ੁਬਾਨ ਵੀ ਇਦਾਂ ਦੀ ਸ਼ੁਰੂ ਤੋਂ ਰਹੀ ਆ, ਉਹਦੀ ਵੀ ਬੋਲ ਬਾਣੀ ਭੈੜਾ ਹੀ ਰਿਹਾ, ਉਹਨੇ ਵੀ ਜ਼ਹਿਰ ਹੀ ਘੋਲਿਆ। ਮੈਨੂੰ ਲੱਗਦਾ ਕਿ ਬੀਜੇਪੀ ਦੀ ਤੋਂ ਇਹ ਸੱਪ ਆ ਜ਼ਹਿਰੀਲਾ ਬੀਬੀ ਕੰਗਣਾ, ਜਿਹਨੇ ਸ਼ੁਰੂ ਤੋਂ ਜ਼ਹਿਰ ਹੀ ਘੋਲਿਆ। ਉਹਨੇ ਵੀ ਅਗਰ ਉਸ ਸਮੇਂ ਮਾਫੀ ਹੱਥ ਜੋੜ ਕੇ ਮੰਗੀ ਹੁੰਦੀ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਅਜਿਹੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੇ ਤੁਸੀਂ ਕਿਸੇ ਦੀ ਮਾਂ ਭੈਣ ਬਾਰੇ ਗਲਤ ਬੋਲੋਗੇ ਤੇ ਤੁਹਾਡੀ ਮਾਂ ਨੂੰ ਤੇ ਲੋਕੀ ਬੋਲਣਗੇ। ਹੁਣ ਉਸ ਵਿਵਾਦ ਤੋਂ ਬਾਅਦ ਇਹਦੀ ਭੈਣ ਨੇ ਵੀ ਇੰਨਾ ਪੰਜਾਬ ਪ੍ਰਤੀ ਭੈੜੇ ਸ਼ਬਦ ਬੋਲੇ ਤੇ kangana ranaut ਨੇ ਵੀ ਬੋਲੇ ਹੈਗੇ, ਭੈੜੇ ਸ਼ਬਦ ਬੋਲੇ ਹੈਗੇ ਨੇ। ਉਸ ਤੋਂ ਬਾਅਦ ਕਿੰਨੀਆਂ ਘਟਨਾਵਾਂ ਵਾਪਰ ਗਈਆਂ, ਮੰਡੀ ਦੇ ਵਿੱਚ ਘਟਨਾਵਾਂ ਵਾਪਰੀਆਂ, ਹਰਿਆਣੇ ਦੇ ਵਿੱਚ ਸਿੱਖ ਕਾਰੋਬਾਰੀ ਨੂੰ ਕੁੱਟਿਆ। ਤੇ ਜੇ ਪੰਜਾਬ ਦੇ ਵਿੱਚ ਇਦਾਂ ਦੀ ਘਟਨਾਵਾਂ ਵਾਪਰਦੀ ਹੈ ਤੇ ਜਾਖੜ ਸਾਹਿਬ ਹੁਣੀ ਕਹਿੰਦੇ ਜੀ ਮਾਹੌਲ ਖਰਾਬ ਹੋ ਗਿਆ, ਤੇ ਜਾਖੜ ਸਾਹਿਬ ਹੁਣੀ ਇਹ ਤੇ ਨਹੀਂ ਬੋਲਣਗੇ ਰਵਨੀਤ ਸਿੰਘ ਬਿੱਟੂ ਨੇ ਕਿ kangana ranaut ਕਰਕੇ ਪੰਜਾਬ ਦਾ ਵੀ ਮਾਹੌਲ ਖਰਾਬ ਹੋ ਗਿਆ, kangana ranaut ਕਰਕੇ ਕਿਵੇਂ ਹਿਮਾਚਲ ਦੇ ਵਿੱਚ ਪੰਜਾਬੀਆਂ ਨੂੰ, ਟੂਰਿਸਟਾਂ ਨੂੰ ਕੁੱਟਿਆ ਜਾ ਰਿਹਾ ਹੈਗਾ, ਟੈਕਸੀ ਡਰਾਈਵਰਾਂ ਨੂੰ ਕੁੱਟਿਆ ਜਾ ਰਿਹਾ। ਉਦੋਂ ਜਾਖੜ ਸਾਹਿਬ ਜਾਂ ਬੀਜੇਪੀ ਵਾਲਿਆਂ ਦੇ ਬੁੱਲ ਸੀਤੇ ਜਾਂਦੇ ਨੇ। ਇਸ ਕਰਕੇ ਅਗਰ ਕੋਈ ਵੀ ਹੈ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦਾ, ਚਾਹੇ ਉਹ ਖਾਸ ਆ ਚਾਹੇ ਆਮ ਆ, ਜਿਹੜਾ ਵੀ ਨਫ਼ਰਤੀ ਭਾਸ਼ਣ ਕਿਸੇ ਦੇ ਧਰਮ ਬਾਰੇ, ਕਿਸੇ ਦੀ ਜਾਤ ਬਾਰੇ ਬੋਲਦਾ, ਉਹਦੇ ਖਿਲਾਫ ਤੇ ਤੁਰੰਤ ਪੰਜਾਬ ਪੁਲਿਸ ਨੂੰ ਜਾਂ ਐਕਸ਼ਨ ਹੋਣਾ ਚਾਹੀਦਾ। ਤੇ ਨਫ਼ਰਤੀ ਭਾਸ਼ਣ ਲੈ ਕੇ ਧਾਮੀ ਸਾਹਿਬ ਇਹ ਤੇ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ kangana ranaut ਤੇ, ਤੇ ਤੁਸੀਂ ਕਿਉਂ, ਤੁਸੀਂ ਸ਼ਿਕਾਇਤ ਦੇ ਦਿਓ, ਤੁਸੀਂ ਸ਼ਿਕਾਇਤ ਦੇ ਦਿਓ। ਜੇ bhagwant mann ਸਰਕਾਰ ਨਹੀਂ ਨੋਟਿਸ ਲੈਂਦੀ ਤੇ ਤੁਸੀਂ ਸ਼ਿਕਾਇਤ ਦੇ ਦਿਓ। ਮਤਲਬ ਇਹ ਨਾ ਨਾ ਦੇਖੋ ਕਿ ਕੱਲ੍ਹ ਨੂੰ ਸ਼ਾਇਦ ਸਾਡੀ ਬੀਜੇਪੀ ਵਾਲਿਆਂ ਨੇ ਸਾਂਝ ਪੈ ਜਾਏ ਤੇ ਫਿਰ ਸਾਨੂੰ ਕੇਸ ਵਾਪਸ ਲੈਣਾ ਪਊਗਾ। ਜੇ ਤੁਹਾਨੂੰ ਤੁਸੀਂ ਪੰਜਾਬ ਪ੍ਰਤੀ ਫਿਕਰਮੰਦ ਹੋ, ਤੁਹਾਨੂੰ ਲੱਗਦਾ ਕਿ ਹੋਰ ਕੋਈ ਫਿਕਰਮੰਦ ਨਹੀਂ ਆ, ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਦੇ ਦਿਓ, ਉਹਦੇ ਭੈਣ ਦੇ ਖਿਲਾਫ ਸ਼ਿਕਾਇਤ ਦਿਓ ਕਿ ਉਹਨੇ ਵੀ ਕਿਹਾ ਸੀ ਕਿ ਪੰਜਾਬ 'ਚ ਅੱਤਵਾਦ ਆ ਗਿਆ ਜੀ, kangana ranaut ਨੇ ਕਿਹਾ ਗਿਆ, ਸਿੱਖਾਂ ਨੂੰ ਲੈ ਕੇ ਟਿੱਪਣੀ ਕੀਤੀਆਂ। ਨਫ਼ਰਤੀ ਭਾਸ਼ਾ ਨੂੰ ਲੈ ਕੇ ਤੇ ਇਹੋ ਜਿਹੇ ਮਸਲਿਆਂ ਦੇ ਵਿੱਚ ਕੇਸ ਰਜਿਸਟਰਡ ਹੋਣੇ ਚਾਹੀਦੇ ਨੇ। ਪਰ ਦੇਖਦੇ ਹਾਂ ਕਿ ਸ਼੍ਰੋਮਣੀ ਕਮੇਟੀ ਸਿਰਫ ਰੈਜੂਲੇਸ਼ਨ ਪਾਸ ਕਰਦੀ ਹੈ। ਰਾਜਸਥਾਨ ਦੇ ਵਿੱਚ ਅੰਮ੍ਰਿਤਧਾਰੀ ਕੁੜੀਆਂ ਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ, ਤੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਪੰਜ ਮੈਂਬਰੀ ਵਫਦ ਉੱਥੋਂ ਦੇ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦਾ ਸੀ, ਜਾਂ ਉੱਥੋਂ ਦੇ ਹੋਮ ਸੈਕਟਰੀ ਜਾਂ ਉੱਥੋਂ ਦੇ ਚੀਫ ਸੈਕਟਰੀ ਨੂੰ ਨਹੀਂ ਮਿਲ ਸਕਦਾ, ਜਾਂ ਉੱਥੋਂ ਦੇ ਰਾਜਸਥਾਨ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਮੰਗ ਪੱਤਰ ਨਹੀਂ ਦਿੱਤਾ ਜਾ ਸਕਦਾ ਕਿ ਦੇਖੋ ਜੀ, ਸਾਡੇ ਜਿਹੜੇ ਅੰਮ੍ਰਿਤਧਾਰੀ ਬੱਚੇ ਨੇ ਉਹ ਪੰਜਾਬ 'ਚ ਵੀ ਪੇਪਰ ਦਿੰਦੇ ਨੇ, ਹਰਿਆਣੇ 'ਚ ਵੀ ਦਿੰਦੇ, ਉਹ ਦਿੱਲੀ 'ਚ ਵੀ ਦੇ ਕੇ, ਉਹ ਬਿਹਾਰ 'ਚ ਵੀ ਦੇ ਕੇ ਆਏ ਨੇ, ਉੱਥੇ ਦੇ ਜਿਹੜੇ ਅੰਮ੍ਰਿਤਧਾਰੀ ਬੱਚਿਆਂ ਦੇ ਨਾਲ ਵਿਤਕਰਾ ਨਹੀਂ ਹੋਇਆ ਤੇ ਤੁਸੀਂ ਕਿਵੇਂ ਵਿਤਕਰਾ ਕੀਤਾ? ਧਾਮੀ ਸਾਹਿਬ ਹੁਣ ਵੀ ਇੱਕ ਮੀਟਿੰਗ ਕਰਦੇ ਨੇ, ਪ੍ਰੈਸ ਨੋਟ ਜਾਰੀ ਕਰਦੇ ਤੇ ਕਹਿੰਦੇ ਮੇਰੀ ਕਾਰਵਾਈ ਪੈ ਗਈ। ਇੱਦਾਂ ਨਹੀਂ ਲੀਡਰ ਬਣਿਆ ਜਾਂਦਾ, ਇੱਦਾਂ ਨਹੀਂ ਪੰਥ ਦੇ ਤੁਸੀਂ ਲੰਬਰਦਾਰ ਬਣ ਸਕਦੇ ਨੇ। ਤੁਹਾਨੂੰ ਐਕਸ਼ਨ ਕਰਨਾ ਪੈਣਾ ਹੈਗਾ, ਐਕਸ਼ਨ ਤੁਸੀਂ ਕਰਨ ਜੋਗੇ ਨਹੀਂ ਆ। ਇੱਕ ਮੀਟਿੰਗਾਂ ਤੇ ਹਰ ਕੋਈ ਕਰ ਲੈਂਦਾ ਹੈਗਾ, ਪ੍ਰੈਸ ਨੋਟ ਤੇ ਰਿਲੀਜ਼ ਹੋ ਜਾਂਦਾ, ਪ੍ਰੈਸ ਨੋਟ ਤੇ ਆਂਗਣਵਾੜੀ ਵਰਕਰ ਯੂਨੀਅਨ ਦਾ ਵੀ ਆ ਜਾਂਦਾ, ਮਜ਼ਦੂਰਾਂ ਦੀ ਜਥੇਬੰਦੀ ਦਾ ਵੀ ਆ ਜਾਂਦਾ, ਕਿਸਾਨਾਂ ਦੀ ਜਥੇਬੰਦੀ ਦਾ। ਪ੍ਰੈਸ ਨੋਟ ਦੇ ਨਾਲ ਤੁਸੀਂ ਕੌਮ ਦੇ ਫਰਜ਼ ਨਿਭਾਓਗੇ? ਤੁਹਾਨੂੰ ਤੇ ਲਾਉਣੀ ਚਾਹੀਦੀ, ਮਿਲਣੇ ਚਾਹੀਦੇ ਤੁਹਾਨੂੰ ਵਫਦ ਮਿਲਣੇ ਚਾਹੀਦੇ। ਤੁਸੀਂ ਕਿਉਂ ਨਹੀਂ ਪੰਜਾਬ ਸਰਕਾਰ ਨੂੰ ਵਫਦ ਮਿਲਦੇ? ਤੁਹਾਡਾ ਚਲੋ ਰੁਤਬਾ ਵੱਡਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੁਹਾਡਾ ਇੱਕ ਡੈਲੀਗੇ ਡੈਲੀਗੇ ਇੱਕ ਤੁਹਾਡਾ ਵਫਦ ਸੂਬੇ ਦੇ ਡੀਜੀਪੀ ਨੂੰ ਆ ਕੇ ਮਿਲ ਸਕਦਾ। ਜੇ ਤੁਹਾਨੂੰ ਮੁੱਖ ਮੰਤਰੀ bhagwant mann ਟਾਈਮ ਨਹੀਂ ਦਿੰਦੇ, ਚੀਫ ਸੈਕਟਰੀ ਨੂੰ ਮਿਲੋ, ਰਾਜਸਥਾਨ ਨੂੰ ਮਿਲੋ, ਜਿੱਥੇ ਜਿੱਥੇ ਵਿਵਾਦ ਹੋ ਰਹੇ ਨੇ, ਜਿੱਥੇ ਜਿੱਥੇ ਸਿੱਖਾਂ ਦੇ ਅਟੈਕ ਹੋ ਰਹੇ ਨੇ, ਸਿੱਖ ਕੌਮ ਤੇ ਵੀ, ਸਿੱਖ ਕਕਾਰਾਂ ਤੇ ਵੀ, ਸਿੱਖ ਧਰਮ ਤੇ ਵੀ। ਤੁਸੀਂ ਕਿਉਂ ਨਹੀਂ ਹੁਣ ਤੱਕ ਹਿਮਾਚਲ ਸਰਕਾਰ ਦੇ ਡੀਜੀਪੀ ਜਾਂ ਮੁੱਖ ਸਕੱਤਰ ਨੂੰ ਜਾਂ ਮੁੱਖ ਮੰਤਰੀ ਨੂੰ ਮਿਲੇ? ਇਹ ਇਹ ਜਿਹੜੀ ਕਾਰਵਾਈ ਆ, ਇਹ ਤੁਹਾਨੂੰ ਕਰਨੀ ਪੈਣੀ ਹੈਗੀ ਆ। ਜਾਂ ਤੇ ਫਿਰ ਸਿਆਸਤ ਖੁੱਲ੍ਹ ਕੇ ਕਰੋ, ਜਾਂ ਇਹ ਨਾ ਕਿ ਅਕਾਲੀ ਦਲ ਦਾ ਕੋਈ ਇਸ਼ਾਰਾ ਕਰਨਗੇ ਫੇਰ ਕਰੋਗੇ। ਪਰ ਇਹਦੇ 'ਚ ਹੈ ਕਿ ਸਿੱਖ ਟਾਰਗੇਟ ਹੋ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਜ਼ਰੀਏ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਇਹਦੇ 'ਚ ਤੇ ਕੋਈ ਦੋ ਰਾਵਾਂ ਨਹੀਂ ਆ। ਹੁਣ ਤੇ ਦੇਖੋ ਦਰਬਾਰ ਸਾਹਿਬ ਤੇ ਸਿੱਧੀ ਅੱਖ ਹੋ ਗਈ, ਉੱਥੇ ਆ ਕੇ ਮਹਾਰਾਜ ਦੇ ਆਸਨ ਜਿੱਥੇ ਹੈ ਉੱਥੇ ਆ ਕੇ ਕੋਸ਼ਿਸ਼ ਕੀਤੀ ਗਈ ਹੈਗੀ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸੰਗਤ ਨੇ ਸੋਧਾ ਲਾ ਦਿੱਤਾ ਹੈਗਾ। ਫਿਰ ਇਹ ਉੱਥੇ ਤਿਰੰਗਾ ਜਾਣ ਕੇ ਵਾਹ ਕੇ ਜਾਣ ਦੀ ਕੋਸ਼ਿਸ਼ ਕੀਤੀ ਗਿਆ, ਇਸ਼ੂ ਬਣਾਇਆ ਗਿਆ ਉਹ ਘਟਨਾ, ਫਿਰ ਉੱਥੇ ਆ ਕੇ ਯੋਗਾ ਕੀਤਾ ਗਿਆ ਉਹ ਘਟਨਾ ਨਾ। ਇਸ ਕਰਕੇ ਮੈਨੂੰ ਲੱਗਦਾ ਇਹ ਇਸ ਮਸਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਹੋਣਾ ਚਾਹੀਦਾ, ਆਪਣੀ ਸਮਰੱਥਾ ਤਾਕਤ ਦਿਖਾਉਣੀ ਚਾਹੀਦੀ ਹੈ। ਐਡੀ ਵੱਡੀ ਕੌਮ ਆ, ਉਹਦੀ ਤਾਕਤ ਦਿਖਾਉਣੀ ਚਾਹੀਦੀ ਆ। ਦੇਸ਼ ਦੀਆਂ ਸਰਕਾਰਾਂ ਨੂੰ ਮਿਲਣਾ ਚਾਹੀਦਾ, ਸੂਬਾ ਸਰਕਾਰਾਂ ਨੂੰ ਮਿਲਣਾ ਚਾਹੀਦਾ ਹੈਗਾ, ਤਾਂ ਜਾ ਕੇ ਮਸਲੇ ਹੱਲ ਹੋਣੇ ਚਾਹੀਦੇ। ਔਰ ਪੰਜਾਬ ਸਰਕਾਰ ਵਾਲਾ ਦੇਖੋ, ਜੇ ਤੁਹਾਨੂੰ ਲੱਗਦਾ ਕਿ kangana ranaut ਨੇ ਨਫ਼ਰਤੀ ਭਾਸ਼ਣ ਦਿੱਤਾ ਹੈਗਾ ਤਾਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਕੰਪਲੇਂਟ ਦਰਜ ਕਰਵਾ ਸਕਦੇ ਹੋ। ਪਰ archana makwana ਵਾਲੇ ਮਸਲੇ ਦੇ ਵਿੱਚ ਤਾਂ ਹੋਰ ਪੰਜਾਬ ਪੁਲਿਸ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਹੈਗਾ ਨਾ ਕਿ ਜਿਹੜੇ ਵੀ ਲੋਕ ਨਫ਼ਰਤੀ ਭਾਸ਼ਣ ਦਿੰਦੇ ਨੇ ਜਾਂ ਭਾਈਚਾਰਕ ਸਾਂਝ ਨੂੰ ਤੋੜਨ ਦਾ ਯਤਨ ਕਰਦੇ, ਲਾਜ਼ਮੀ ਤੌਰ ਤੇ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਉਹ ਇੱਕ ਵਿਚਾਰਾ ਉਹ ਉੱਥੋਂ ਰਾਜਪੁਰੇ ਤੋਂ ਬਲਵਿੰਦਰ ਪਰਵਾਨਾ,
ਜੀ ਜੀ
ਉਹਦੇ ਖਿਲਾਫ ਤੇ ਬੜੀ ਛੇਤੀ ਪੁਲਿਸ ਨੇ ਐਕਸ਼ਨ ਕਰ ਦਿੱਤਾ ਹੈ, ਪਰ ਜਿਹੜੇ ਆ ਜਿਹੜੇ ਸ਼ਿਵ ਸੈਨਾ ਵਾਲੇ ਲੋਕ ਨੇ, ਉਨੀ ਤੇਜ਼ੀ ਦੇ ਨਾਲ ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਹੋਇਆ। ਜੇ ਆ ਜਿਹੜਾ ਲੁਧਿਆਣੇ ਵਾਲਾ ਐਪੀਸੋਡ ਹੋਇਆ, ਸੰਦੀਪ ਥਾਪੜ ਵਾਲਾ, ਇਹਦੇ ਖਿਲਾਫ ਉਦਣ ਹੀ ਪਰਚਾ ਦਰਜ ਕੀਤਾ ਹੁੰਦਾ ਲੁਧਿਆਣਾ ਪੁਲਿਸ ਨੇ, ਤੇ ਅੱਜ ਉਸ ਤੇ ਉਹ ਜਾਨਲੇਵਾ ਹਮਲਾ ਨਹੀਂ ਹੋਣਾ ਸੀ। ਕਿਉਂਕਿ ਇਦਾਂ ਦੇ ਬਹੁਤ ਸਾਰੇ ਲੋਕ ਨੇ, ਹਰ ਧਰਮ ਦੇ ਵਿੱਚ ਲੋਕ ਨੇ ਜਿਹੜੇ ਭਾਈਚਾਰਕ ਸਾਂਝ ਨੂੰ ਤੋੜਨ ਵਾਸਤੇ ਆਪਣੇ ਨਫ਼ਰਤੀ ਦਲੀਲਾਂ ਦਿੰਦੇ ਨੇ ਤੇ ਨਫ਼ਰਤੀ ਭਾਸ਼ਣ ਦਿੰਦੇ ਨੇ।